ਵੇਚੀ ਅਸੀਂ, ਉਹ ਤਾਂ ਵੀਹ ਵੀਹ ਕੁ ਹਜ਼ਾਰ ਨੂੰ ਕਿੱਲਾ ਵਿਕਿਆ।
ਆ ਦੇਖ ਲਓ ਦੋਸਤੋ, ਐਗਜ਼ਾਮਪਲ ਆ ਵੀਹ ਹਜ਼ਾਰ ਨੂੰ ਕਿੱਲਾ ਵੇਚਣ ਵਾਲੇ, ਕਿ ਵਾਕਈ ਲੱਖ ਰੁਪਏ ਨੂੰ ਕਿੱਲਾ ਮਿਲਦਾ ਆ, ਅੱਜ ਵੀ ਮਿਲਦਾ ਆ, ਸਵਾ ਲੱਖ ਨੂੰ ਵੀ ਮਿਲਦਾ ਆ।
ਹਾਂ।
ਜਿਸ ਜ਼ਮੀਨ 'ਚ ਜੀ ਜ਼ਮੀਨ ਦਾ ਰੇਟ ਤਾਂ ਮਤਲਬ ਕੌਡੀਆਂ ਭਾਰ ਹੋ ਗਿਆ ਫਿਰ ਹਨਾ?
ਹੂੰ। ਪਹਿਲੇ ਕੌਡੀਆਂ ਦੇ ਭਾਅ ਥਾ, ਕੋਈ ਨਹੀਂ ਸੀ ਲੈਂਦਾ ਇੱਥੇ।
ਅੱਛਾ ਜੀ। ਜਿਸ ਜ਼ਮੀਨ ਤੇ ਅਸੀਂ ਖੜੇ ਆ, ਇਹ ਤੁਹਾਡੀ ਜ਼ਮੀਨ ਵਾ?
ਹੂੰ। ਹਾਂਜੀ।
ਇਹ ਆਪ-
ਉਦੋਂ ਦੋ ਲੱਖ ਰੁਪਏ ਦਾ ਕਿੱਲਾ ਥਾ ਜੀ।
ਇਹ ਜੀ ਇਦਾਂ ਹੀ ਸਾਫ਼ ਸੀਗੀ?
ਇਹ। ਸਾਫ਼ ਸੀ।
ਦੋਸਤੋ, ਮੈਂ ਤੁਹਾਨੂੰ ਜ਼ਮੀਨ ਦਿਖਾਉਣਾ ਚਾਹੁੰਦਾ।
ਅਹ ਸਾਰੇ ਚਾਚੇ ਤਾਇਆਂ ਦੇ ਦਸ ਕਿੱਲੇ ਥੇ ਉੱਧਰ।
ਅੱਛਾ ਜੀ।
ਫਿਰ ਉਹ ਸਾਰੀ ਵੇਚ ਗਏ ਜਿਹੜੇ ਉੱਥੇ ਥੋੜੀ ਚਿਰ ਉਹ ਵੀ ਰਹੇ।
ਅੱਛਾ, ਉਧਰ ਦੀ ਗੋਦ ਵਿੱਚ ਖੜੇ ਆ ਸ਼ਿਵਾਲਿਕ ਦੀਆਂ ਪਹਾੜੀਆਂ 'ਚ।
ਹਾਂਜੀ।
ਅੰਕਲ ਜੀ, ਵਾਕਈ ਜ਼ਮੀਨ ਦਾ ਲੱਖ ਰੁਪਏ ਕਿੱਲਾ ਰਿਹਾ ਆ ਜਾਂ ਮਿਲਦਾ ਆ?
ਲੱਖ ਰੁਪਇਆ ਤਾਂ।
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਕਰਮਵੀਰ। ਅੱਜ ਇੱਕ ਨਵੀਂ ਵੀਡੀਓ। ਬਹੁਤ ਲੋਕਾਂ ਦੇ ਸਵਾਲ ਸੀਗੇ ਕਿ ਇੰਨਾ ਸੋਹਣਾ ਇਹ ਕੁਦਰਤੀ ਏਰੀਆ ਆ ਆਪਣਾ, ਢੋਲਵਾਹਾ ਹੋ ਗਿਆ ਜਾਂ ਅਸੀਂ ਤਖਣੀ ਆ ਰਹੀਮਪੁਰ ਚ ਖੜੇ ਆ ਮਿੰਗਰੋਵਾਲ ਦੇ ਕੋਲ।
ਰਹਿਮਾਪੁਰ।
ਹਾਂਜੀ?
ਰਹਿਮਾਪੁਰ ਹੈ।
ਰਹਿਮਾਪੁਰ, ਤਖਣੀ ਰਹਿਮਾਪੁਰ।
ਹਾਂ।
ਕੀ ਵਾਕਈ ਇੱਥੇ ਜ਼ਮੀਨ ਲੱਖ ਰੁਪਏ ਕਿੱਲਾ ਮਿਲਦੀ ਆ ਜਾਂ ਮਿਲਦੀ ਰਹੀ ਆ ਜਾਂ ਮਿਲੀ ਆ? ਇਹ ਸਾਰੇ ਸਵਾਲਾਂ ਦੇ ਜਵਾਬ ਲੈਣ ਵਾਸਤੇ ਅੱਜ ਅਸੀਂ ਇੱਥੇ ਅੰਕਲ ਜੀ ਤੋਂ ਆਏ ਆ। ਬਹੁਤ ਸੰਜਰ ਪ੍ਰੇਮੀ ਆ, ਮਤਲਬ ਜਦੋਂ ਤੋਂ ਮੈਂ YouTube ਸ਼ੁਰੂ ਕੀਤੀ ਆ, ਪਹਿਲਾਂ ਮੈਨੂੰ ਉਹਨਾਂ ਨੇ ਬਹੁਤ ਘੁਮਾਇਆ ਸੀ, ਅੱਜ ਫਿਰ ਮੈਂ ਇਹਨਾਂ ਤੋਂ ਸਪੈਸ਼ਲ ਇੱਥੇ ਆਇਆ। ਕੀ ਕਾਰਨ ਆ, ਕਿਉਂ ਇੱਥੇ ਜ਼ਮੀਨਾਂ ਸਸਤੀਆਂ ਆ, ਕਿਉਂ ਮਹਿੰਗੀਆਂ ਆ? ਦਸ ਬਾਰਾਂ ਤਰ੍ਹਾਂ ਦੀ ਅੰਕਲ ਜੀ ਕਹਿੰਦੇ ਜ਼ਮੀਨ ਵਾ। ਕੱਲੀ ਕੱਲੀ ਜਿਵੇਂ ਗੱਲ ਦਾ ਆਪਾਂ ਜਵਾਬ ਲਵਾਂਗੇ ਅੱਜ ਕਿ ਕਾਹਦੇ ਵਾਸਤੇ ਇਦਾਂ ਦਾ ਜਿਹੜਾ ਪਹਾੜੀ ਏਰੀਆ ਜਾਂ ਜੰਗਲੀ ਏਰੀਆ ਜਾਂ ਸੋਹਣਾ ਇਲਾਕਾ ਆ, ਕਿਉਂ ਖਰਾਬ ਹੋਇਆ ਅੱਜ, ਕੀ ਕਾਰਨ ਆ? ਬਾਕੀ ਅੰਕਲ ਜੀ ਨਾਲ ਗੱਲਬਾਤ ਕਰਦੇ ਆ। ਸਤਿ ਸ਼੍ਰੀ ਅਕਾਲ ਅੰਕਲ ਜੀ।
ਸਤਿ ਸ਼੍ਰੀ ਅਕਾਲ ਜੀ।
ਅੰਕਲ ਜੀ, ਸਾਡੇ ਦਰਸ਼ਕਾਂ ਦੱਸੋ ਕਿ ਅਸੀਂ ਕੁਦਰਤ ਦੀ ਗੋਦ ਵਿੱਚ ਖੜੇ ਆ ਸ਼ਿਵਾਲਿਕ ਦੀਆਂ ਪਹਾੜੀਆਂ 'ਚ।
ਹਾਂਜੀ।
ਅੰਕਲ ਜੀ, ਵਾਕਈ ਜ਼ਮੀਨ ਦਾ ਲੱਖ ਰੁਪਏ ਕਿੱਲਾ ਰਿਹਾ ਆ ਜਾਂ ਮਿਲਦਾ ਆ?
ਲੱਖ ਰੁਪਇਆ ਤਾਂ ਪਹਿਲਾਂ ਇਹਦਾ ਰੇਟ ਲੱਖ ਰੁਪਈਆ ਹੀ ਥਾ।
ਅੱਛਾ ਜੀ।
ਜਿਉਂ ਜਿਉਂ ਕੋਈ ਫਸਲ ਹੋਣ ਲੱਗੀ, ਕੋਈ ਪਾਣੀ ਦੇ ਪ੍ਰਬੰਧ ਹੋਏ, ਇਸ ਕਰਕੇ ਥੋੜੀ ਇਹਦਾ ਰੇਟ ਵਧਿਆ।
ਜੀ। ਅੱਛਾ ਜੀ।
ਰੇਟ ਵਧ ਗਿਆ, ਫੇਰ ਉਹ ਤੋਂ ਬਾਅਦ ਹੁਣ
ਕਿੰਨੇ ਕੁ ਤਰ੍ਹਾਂ ਦੀ ਜ਼ਮੀਨ ਹੈਗੀ ਆ ਇੱਥੇ ਜੀ?
ਇੱਥੇ ਜੀ ਦਸ ਬਾਰਾਂ ਤਰ੍ਹਾਂ ਦੀ ਜ਼ਮੀਨ ਹੈ।
ਅੱਛਾ ਜੀ।
ਬਿਲਕੁਲ ਰੇਤ ਵੀ ਹੈ, ਥੋੜੀ ਰੋਹੀ ਵੀ ਹੈ, ਪਹਾੜ ਵੀ ਹੈ, ਬਰਾਨੀ ਖੇਤ ਵੀ ਹੈ ਜਿਨ੍ਹਾਂ ਨੂੰ ਪਾਣੀ ਨਹੀਂ ਲੱਗਦਾ।
ਅੱਛਾ ਜੀ। ਅੱਛਾ ਜੀ। ਅੱਛਾ ਜੀ।
ਦੂਸਰੇ
ਵਾਕਈ ਇੱਥੇ ਲੱਖ ਰੁਪਏ ਕਿੱਲਾ ਜ਼ਮੀਨ ਮਿਲਦੀ ਆ ਜਾਂ ਡੇਢ ਲੱਖ ਕਿੱਲਾ ਮਿਲਦੀ ਆ? ਕਿੰਨੀਆਂ ਤਰ੍ਹਾਂ ਦੀਆਂ ਫਸਲਾਂ ਹੈਗੀਆਂ ਆ?
ਲੱਖ ਰੁਪਈਆ ਕਿੱਲਾ ਮਿਲਦੀ ਹੈ। ਫਸਲਾਂ ਇੱਥੇ ਕਣਕ, ਮੱਕੀ, ਪ- ਅਹ ਜੰ- ਜਿਹੜੀ ਬਰਾਨੀ ਹੈ ਉਹਦੇ ਵਿੱਚ ਕਣਕ ਮੱਕੀ ਹੁੰਦੀ ਹੈ।
ਅੱਛਾ ਜੀ।
ਜਿਹੜੀ ਥੋੜਾ ਪਾਣੀ ਲੱਗਦਾ ਉਹਦੇ ਵਿੱਚ ਇਹ ਬਰਸੀਨ, ਝੋਨਾ ਵੀ ਹੋ ਜਾਂਦਾ, ਆਲੂ ਵੀ ਲਾ ਲੈਂਦੇ ਆ।
ਅੱਛਾ ਜੀ।
ਤੇ ਬ- ਹੋਰ ਸਰਸੋਂ ਹੋ ਜਾਂਦੀ ਹੈ ਸਾਗ ਵਾਸਤੇ, ਜਾਂ ਕੋਈ ਥੋੜ੍ਹੇ ਸਬਜ਼ੀਆਂ ਵਗੈਰਾ ਵੀ ਲਗਾਉਂਦੇ ਹੈ।
ਅੱਛਾ ਜੀ। ਅੱਛਾ ਜੀ। ਠੀਕ ਆ।
ਤੇ ਬਾਕੀ ਜਿਹੜਾ ਜੰਗਲ ਦੇ ਨਾਲ ਨਾਲ ਇਲਾਕਾ ਲੱਗਦਾ ਹੈ,
ਹਾਂਜੀ।
ਉਹ ਬਰਾਨੀ ਆ, ਉੱਥੇ ਲੱਖ ਰੁਪਈਆ ਕਿੱਲਾ ਵੀ ਮਿਲ ਜਾਂਦਾ ਹੈ।
ਅੱਛਾ ਜੀ।
ਪਰ
ਅੰਕਲ ਜੀ, ਹੁਣ ਵੀ ਲੱਖ ਰੁਪਏ ਕਿੱਲਾ ਮਿਲਦੀ ਹੈ ਜ਼ਮੀਨ?
ਲੱਖ ਰੁਪਈਆ ਮਿਲਦੀ ਹੈ।
ਤੇ ਲੋਕੀ ਵੇਚਦੇ ਕਿਉਂ ਆ? ਉਹਨਾਂ ਨੂੰ ਪ- ਲ- ਆਪਣੀ ਜ਼ਮੀਨਾਂ ਦਾ ਭਾਅ ਇੰਨੇ, ਅੰਕਲ ਜੀ, ਇੰਨੇ ਸੋਹਣੇ ਇਲਾਕੇ ਦੇ ਵਿੱਚ, ਕੁਦਰਤੀ ਗੋਦ ਦੇ ਵਿੱਚ ਲੋਕੀ ਵੇਚੀ ਜਾਂਦੇ ਪਏ ਆ ਲੱਖ ਰੁਪਏ ਕਿੱਲਾ। ਉਹ ਵੇਚਣ ਦਾ ਰੀਜ਼ਨ ਕੀ ਆ? ਮਤਲਬ ਕਾਹਦੇ ਕਾਹਦੇ ਵਾਸਤੇ ਵੇਚਦੇ ਆ ਜੀ?
ਵੇਚ
ਜਾਂ ਜਿਹੜੇ ਵੱਡੇ ਵਪਾਰੀ ਆ, ਉਹ ਜ਼ਮੀਨਾਂ ਹੁਣ ਖਰੀਦਦੇ ਪਏ ਆ ਫਿਰ ਇਹ?
ਹੂੰ। ਇਹ ਬਾਹਰਲੇ ਬੰਦੇ ਆ ਕੇ ਖਰੀਦਦੇ ਆ, ਆਪਣਾ ਫਾਰਮ ਬਣਾਈ ਜਾਂਦੇ ਆ।
ਅੱਛਾ ਜੀ।
ਫਾਰਮ ਬਣਾਉਂਦੇ ਦੋ ਚਾਰ ਸਾਲ ਦੇਖਦੇ ਆ, ਜੇ ਤਾਂ ਕੋਈ ਹੋ ਗਿਆ ਕੁਛ, ਨਹੀਂ ਤਾਂ ਉਹ ਵੀ ਛੱਡ ਕੇ ਚਲੇ ਜਾਂਦੇ ਆ।
ਹਾਂਜੀ। ਅੱਛਾ।
ਛੱਡ ਕੇ ਉਹ ਚਲੇ ਜਾਂਦੇ, ਬਸ ਇੱਦਾਂ ਖਿੱਲੀ ਦੀ ਖਿੱਲੀ ਪਈ।
ਲੋਕੀ ਮੈਨੂੰ ਬਹੁਤ ਕਮੈਂਟ ਕਰਦੇ ਆ, ਭਾਜੀ ਸਾਨੂੰ ਦੱਸ ਦਿਓ ਅਸੀਂ ਜ਼ਮੀਨ ਲੈਣੀ ਆ ਇੱਥੇ ਕੀ ਰੇਟ ਵਾ, ਮਤਲਬ ਜੰਗਲ ਬਹੁਤ ਵਧੀਆ ਆ। ਪਰ ਜੰਗਲ 'ਚ ਰਹਿਣ ਦਾ ਫਾਇਦਾ ਤਾਂ ਆ ਜੇ ਜ਼ਮੀਨ ਕੰਮ ਆਉਂਦੀ ਹੋਵੇ। ਲੱਖ ਰੁਪਏ ਕਿੱਲਾ ਹੈਗੀ ਆ, ਮਿਲਦੀ, ਤੁਸੀਂ ਕਿਹਾ ਹੈਗੀ ਆ, ਪਰ ਉਹਦਾ ਫਾਇਦਾ ਕੀ ਆ ਪਹਾੜ ਲੈਣ ਦਾ, ਜੰਗਲ ਲੈਣ ਦਾ?
ਹਾਂ, ਮਿਲਦੀ ਹੈ ਹਾਂ। ਫਾਇਦਾ ਕੋਈ ਨਹੀਂ ਜੀ ਜੰਗਲ ਵਿੱਚ, ਨਾ ਤਾਂ ਹੁਣ ਗਰਮੀ ਇੰਨੀ ਪੈ ਰਹੀ ਹੈ, ਨਾ ਕੋਈ ਦਰਖਤ ਹੈ, ਦਰਖਤ ਹੋ ਰਿਹਾ।
ਅੱਛਾ ਅੱਛਾ ਜੀ।
ਤੇ ਦੇਖੋ, ਪਹਿਲੇ ਕੁਦਰਤੀ ਦਰਖਤ ਹੋ ਜਾਂਦੇ ਸੀ, ਪਰ ਹੁਣ ਇੰਨੀ ਗਰਮੀ ਪੈਣ ਨਾਲ ਮੌਸਮ ਦਾ ਬਦਲਾਅ ਕਾਰਨ ਕੋਈ ਵੀ ਦਰਖਤ ਨਹੀਂ ਹੋ ਰਿਹਾ।
ਅੰਕਲ ਜੀ ਇੱਕ ਅੱਛਾ ਜੀ।
ਜਿਹੜੇ ਹੈ ਵੀ ਦਰਖਤ ਉਹ ਵੀ ਸੁੱਕਦੇ ਜਾ ਰਹੇ ਹੈ।
ਅੰਕਲ ਜੀ, ਇਹ ਵੀ ਗੱਲ ਸੱਚੀ, ਅੱਜ ਤੋਂ ਦਸ ਸਾਲ ਪਹਿਲਾਂ ਤੀਹ ਹਜ਼ਾਰ ਨੂੰ ਕਿੱਲਾ ਵੀ ਵਿਕਿਆ ਇੱਥੇ।
ਹੂੰ। ਹਾਂ, ਤੀਹ ਨੂੰ ਵੀਹ ਨੂੰ ਵਿਕਦਾ ਰਿਹਾ ਕਿੱਲਾ।
ਅੱਛਾ ਜੀ।
ਬਹੁਤ ਜ਼ਿਆਦਾ ਜ਼ਮੀਨ ਥੀ, ਲੋਕਾਂ ਨੇ ਵੇਚ ਬੂਚ ਕੇ ਚਲ ਗਏ। ਲੋਕ ਤੰਗ ਆ ਗਏ ਇੱਥੋਂ, ਜਾਨਵਰਾਂ ਕਰਕੇ ਤੰਗ ਆਣ ਕਰਕੇ ਸਾਰੇ ਘਰ ਛੱਡ ਕੇ ਜਾਈ ਜਾਂਦੇ ਆ।
ਅੱਛਾ ਜੀ। ਇਹ ਜਿਹੜੀ ਦਫਾ ਦੀ ਗੱਲ ਵਾ, ਚਾ ਦਫਾ ਚਾਰ ਪੰਜ ਦਫਾ ਕੀ ਚੀਜ਼ ਵਾ?
ਦਫਾ
ਸਾਡੇ ਦਰਸ਼ਕਾਂ ਨੂੰ ਦੱਸੋ ਚਾਰ ਤੇ ਪੰਜ ਦਫਾ ਕੀ ਆ?
ਦਫਾ ਕੀ, ਇਹ ਜੰਗਲਾਤ ਮਹਿਕਮਾ ਹੈ।
ਅੱਛਾ ਜੀ।
ਜੇ ਲੋਕਾਂ ਨੇ ਦਰਖਤ ਵੀ ਲਾ ਦੇ- ਅ, ਦਰਖਤ ਜੰਗਲੀ ਹੈ ਤਾਂ ਇਹਦੇ ਕੱਟਣ ਵਾਸਤੇ ਬੜੀਆਂ ਪਰਮਿਸ਼ਨਾਂ ਲੈਣੀਆਂ ਪੈਂਦੀਆਂ।
ਅੱਛਾ ਜੀ। ਅੱਛਾ ਜੀ।
ਪਰਮਿਸ਼ਨਾਂ ਲੈਣ ਕਰਕੇ ਜੰਗਲਾਤ ਮਹਿਕਮਾ ਜਾਂ ਦੂ ਸੈਂਚਰੀ ਮਹਿਕਮਾ ਇਹ ਆ ਕੇ ਲੋਕਾਂ ਨੂੰ ਡਰਾਉਂਦੇ ਵੀ ਇੱਥੇ ਤਾਂ ਅ, ਦਰਖਤ ਕੱਟ ਹੀ ਨਹੀਂ ਸਕਦਾ ਕੋਈ।
ਹਾਂਜੀ। ਅੱਛਾ ਜੀ।
ਤੇ ਜੇ ਕ- ਕੋਈ ਪੰਦਰਾਂ ਵੀਹ ਦਿਨ ਲੱਗ ਜਾਂਦੇ, ਜੇ ਇੱਕ ਦਰਖਤ ਵੀ ਤੁਸੀਂ ਘਰ ਵਾਸਤੇ ਕੋਈ ਇਮਾਰਤ ਦੀ ਲੱਕੜੀ ਵੀ ਕੱਟਣੀ ਨਾ ਆਪਣੇ ਖੇਤਾਂ 'ਚੋਂ, ਉਹਨੂੰ ਵੀ ਪੰਦਰਾਂ ਦਿਨ ਮਹੀਨਾ ਲੱਗ ਜਾਂਦਾ ਹੈ।
ਹਾਂਜੀ ਹਾਂਜੀ। ਅੱਛਾ, ਅਸੀਂ ਇੱਦਾਂ ਬਿਨਾਂ ਪਰਮਿਸ਼ਨ ਤੋਂ ਲੱਕੜ ਵੀ ਨਹੀਂ ਕੱਟ ਸਕਦੇ।
ਬਿਨਾਂ ਪਰਮਿਸ਼ਨ ਤੋਂ ਕੋਈ ਵੀ ਚੀਜ਼ ਅਸੀਂ ਨਹੀਂ ਕੱਟ ਸਕਦੇ।
ਅੰਕਲ ਜੀ, ਫਿਰ ਲੱਖ ਰੁਪਏ ਕਿੱਲਾ ਲੈ ਕੇ ਕਰੂਗਾ ਕੀ ਬੰਦਾ?
ਇਹ ਤਾਂ ਜਿਹਦੇ ਕੋਲ ਜ਼ਿਆਦਾ ਪੈਸਾ ਉਹੀ ਲੈ ਸਕਦਾ, ਔਰ ਇੱਥੇ ਦੇ ਜਿਹੜੇ ਗਰੀਬ ਲੋਕ ਆ ਉਹ ਤਾਂ ਕੋਈ ਲੈ ਨਹੀਂ ਸਕਦਾ।
ਨਹੀਂ ਲੈ ਸਕਦਾ ਨਾ।
ਹਾਂ, ਇਹ ਬਾਹਰੋਂ ਆ ਕੇ ਅਮੀਰ ਲੋਕ ਲੈਂਦੇ ਆ, ਗਰੀਬਾਂ ਵਾਸਤੇ ਤਾਂ ਮੁਸ਼ਕਲ ਹੀ ਮੁਸ਼ਕਲ ਹੈ।
ਅੰਕਲ ਜੀ, ਜਿੰਨਾ ਖੂਬਸੂਰਤ ਹੁਣ ਇਹ ਇਲਾਕਾ ਆ, ਅੱਜ ਤੁਹਾਡੀ ਉਮਰ ਤਾਂ ਹੋ ਗਈ, ਅੱਜ ਤੋਂ ਚਾਲੀ ਪੰਜਾਹ ਸਾਲ ਪਹਿਲਾਂ ਹੋਰ ਵੀ ਸੋਹਣਾ ਸੀ ਇਹ?
ਹਾਂਜੀ। ਅੱਜ ਤੋਂ ਚਾਲੀ ਪੰਜਾਹ ਸਾਲ ਇੰਨਾ ਸੋਹਣਾ ਇਲਾਕਾ ਥਾ ਕਿ ਜਿਹੜਾ ਇੱਥੇ ਘਾਹ ਵਗੈਰਾ ਹੁੰਦਾ ਥਾ ਨਾ, ਉਹ ਥੱਲੇ ਵਾਲੇ ਲੈਣ ਆਉਂਦੇ ਥੇ, ਇੱਥੇ ਬਰਸੀਨ ਦੀ ਤਰ੍ਹਾਂ ਘਾਹ ਹੁੰਦਾ ਥਾ।
ਹਾਂਜੀ। ਅੱਛਾ ਜੀ।
ਜਿੱਦਾਂ ਬਰਸੀਨ ਅਸੀਂ ਪਾਉਂਦੇ ਹਾਂ ਪਸ਼ੂਆਂ ਨੂੰ, ਹੁਣ ਘਾਹ ਨਵੇਂ ਚੱਲਿਓ, ਇਸ ਤਰ੍ਹਾਂ ਘਾਹ ਹੁੰਦੇ ਥੇ, ਅਸੀਂ ਪਸ਼ੂਆਂ ਨੂੰ ਪਾਉਂਦੇ ਥੇ ਤਾਂ ਹਰੇ ਚੀਜ਼ ਦੀ ਕੋਈ ਲੋੜ ਨਹੀਂ ਸੀ।
ਹਾਂਜੀ। ਅੱਛਾ ਜੀ।
ਤਾਂ ਦੂਰੋਂ ਦੂਰੋਂ ਲੋਕ ਆ ਕੇ ਇਸ ਜੰਗਲ ਚੋਂ ਘਾਹ ਲੈ ਕੇ ਰੇਹੜਿਆਂ ਦੇ ਰੇਹੜੇ, ਗੱਡਿਆਂ ਦੇ ਗੱਡੇ, ਟਰਾਲੀਆਂ ਲੱਦ ਕੇ, ਬਗੜ ਹੁੰਦੀ ਸੀ, ਬਗੜ ਬਹੁਤ ਜ਼ਿਆਦਾ ਹੁੰਦੀ ਸੀ, ਜਿਹਦੇ ਨਾਲ ਅਸੀਂ ਬਾਣ ਵੱਟਦੇ ਇਹ ਘਰਾਂ ਵਿੱਚ ਜਿਹੜੇ ਗਰੀਬ ਬੰਦੇ ਆ, ਉਹਨਾਂ ਨੇ ਮਸ਼ੀਨਾਂ ਰੱਖੀਆਂ ਸੀਆਂ।
ਅੱਛਾ ਜੀ।
ਮਸ਼ੀਨਾਂ ਰੱਖ ਕੇ ਉਹ ਬਾਣ ਵੱਟ ਕੇ ਸ਼ਹਿਰਾਂ ਵਿੱਚ ਜਾ ਕੇ ਵੇਚਦੇ ਸੀ।
ਓਕੇ।
ਹਾਂ, ਉਹ ਵੀ ਕੰਮ ਪੂਰਾ ਠੱਪ ਹੋ ਗਿਆ, ਕੋਈ ਕੰਮ ਨਹੀਂ ਰਹਿ ਗਿਆ ਇੱਥੇ, ਜੰਗਲ ਇੱਦਾਂ ਇੱਦਾਂ ਦਾ ਹੋ ਗਿਆ ਨਾ।
ਦੋਸਤੋ, ਅਸੀਂ ਮੈਂਗਰੋਵਾਲ ਦੇ ਵਿੱਚ ਖੜੇ ਆ। ਮੈਂਗਰੋਵਾਲ ਨਾਲ ਹੀ ਪਿੰਡ ਆ ਰਾਮਪੁਰ, ਇਹ ਰਹੀਮਪੁਰ ਤੱਖਣੀ 'ਚ ਖੜੇ ਆ। ਇਹ ਮੈਂਗਰੋਵਾਲ ਦੋ ਤਿੰਨ ਕਿਲੋਮੀਟਰ ਦੂਰ ਆ ਇੱਥੋਂ। ਮਤਲਬ ਸਾਰਾ ਹੀ ਸ਼ਿਵਾਲਿਕ ਦੀਆਂ ਪਹਾੜੀਆਂ ਦਾ ਜੋ ਅੰਕਲ ਜੀ ਗੱਲਬਾਤ ਕੀਤੀ ਆ। ਅੰਕਲ, ਜਿਸ ਜ਼ਮੀਨ ਤੇ ਅਸੀਂ ਖੜੇ ਆ, ਇਹ ਤੁਹਾਡੀ ਜ਼ਮੀਨ ਵਾ?
ਹੂੰ। ਹੂੰ।
ਇਹ ਆਪਾਂ ਤੁਸੀਂ ਹੁਣ ਬੀਜਿਆ ਕੁਝ ਨਹੀਂ ਪਸ਼ੂਆਂ ਦੇ ਡਰ ਕਰਕੇ, ਠੀਕ ਆ ਜੀ?
ਹੂੰ। ਪਸ਼ੂਆਂ ਦੇ ਡਰ ਕਰਕੇ।
ਜਦੋਂ ਤੁਸੀਂ ਇਹ ਜ਼ਮੀਨ ਲਈ ਸੀਗੀ, ਉਦੋਂ ਕਿਸ ਭਾਅ ਲਈ ਸੀ ਸਾਨੂੰ ਦੋ ਹਜ਼ਾਰ ਚਾਰ ਦੇ ਵਿੱਚ ਇਹ?
ਹਾਂਜੀ। ਹੂੰ, ਉਦੋਂ ਦੋ ਲੱਖ ਰੁਪਏ ਦਾ ਕਿੱਲਾ ਥਾ ਜੀ।
ਇਹ ਜੀ ਇਦਾਂ ਹੀ ਸਾਫ਼ ਸੀਗੀ?
ਇਹ ਸਾਫ ਸੀ।
ਦੋਸਤੋ, ਮੈਂ ਤੁਹਾਨੂੰ ਜ਼ਮੀਨ ਦਿਖਾਉਣਾ ਚਾਹੁੰਦਾ। ਆਹ ਜ਼ਮੀਨ ਸੀ ਜਿਹੜੀ ਅੰਕਲ ਜੀ ਹੁਣੀ ਅੱਜ ਤੋਂ ਦਸ ਵੀਹ ਸਾਲ ਪਹਿਲਾਂ ਦੋ ਲੱਖ ਨੂੰ ਕਿੱਲਾ ਲਈ ਸੀ ਆਹ ਜ਼ਮੀਨ। ਇਹ ਜ਼ਮੀਨ ਅੱਜ ਕੀ ਭਾਅ ਆ? ਇੱਥੇ ਨਾਂ ਲਾਉਣ ਦਾ ਰੀਜ਼ਨ ਕੀ ਆ? ਨਾਂ ਲਾਉਣ ਦਾ ਰੀਜ਼ਨ ਇਹੀ ਆ ਕਿ ਇੱਥੇ ਪਸ਼ੂ ਬਹੁਤ ਆ, ਜਾਨਵਰ ਬਹੁਤ ਵਾ, ਤੇਂਦੂਆ ਬਾਘ ਬਹੁਤ ਆ।
ਹੂੰ।
ਪਿਛਲੀ ਵਾਰੀ ਅੰਕਲ ਜੀ ਨਾਲ ਗੱਲਬਾਤ ਕੀਤੀ ਸੀ, ਕਹਿੰਦੇ ਸੀ ਘਰਾਂ ਦੇ ਵਿੱਚ ਆ ਵੜਦੇ ਆ ਤੇਂਦੂਆ ਤੇ ਬਾਘ। ਅੰਕਲ ਜੀ, ਜਿਹੜੇ ਲੋਕੀ ਬਾਹਰੋਂ ਆ ਕੇ ਜਿੱਦਾਂ ਜ਼ਮੀਨ ਲੈ ਲੈਂਦੇ ਆ, ਉਹਨਾਂ ਨੇ ਸੌ ਕਿੱਲਾ ਲੈ ਲਿਆ, ਬਹੁਤ ਲੋਕੀ ਲੈ ਰਹੇ ਆ ਜ਼ਮੀਨ, ਅੱਜ ਮਿਣਤੀ ਹੋ ਰਹੀ ਸੀ ਉੱਥੇ ਹਨਾ, ਮਤਲਬ ਸੌ ਸੌ ਕਿੱਲਾ ਲੈ ਰਹੇ ਆ, ਫਿਰ ਉਹਨਾਂ ਦੇ ਕਿਸੇ ਕੰਮ ਤਾਂ ਨਹੀਂ ਆਉਂਦੀ ਇਹ?
ਹਾਂਜੀ। ਹਾਂਜੀ। ਲੈ ਲੈ ਰਹੇ। ਹਾਂ, ਲੈ ਰਹੇ। ਹਾਂ। ਨਹੀਂ, ਕੰਮ ਕੋਈ ਨਹੀਂ।
ਇੰਨੀ ਜਗ੍ਹਾ ਤੇ ਜੇ ਕੋਈ ਕਹੇ ਕੋਈ ਘਰ ਹੀ ਨਹੀਂ ਬਣਾ ਸਕਦਾ।
ਨਹੀਂ, ਘਰ
ਘਰ ਤਾਂ ਉੱਥੇ ਬਣਨਾ ਜਿੱਥੇ ਅਗਲੇ ਦਾ ਘਰ ਪਹਿਲਾਂ ਪਿਆ ਹੋਊਗਾ।
ਥੋੜਾ ਰਿਹਾਇਸ਼ ਹੋਵੇ ਉੱਥੇ ਹੀ ਬਣਦਾ ਹੈ।
ਅੱਛਾ, ਉੱਦਾਂ ਘਰ ਨਹੀਂ ਬਣਾ ਸਕਦਾ।
ਉੱਦਾਂ ਘਰ ਜੇ ਬ- ਬਣਾ ਵੀ ਲਿਆ, ਫਿਰ ਇਕੱਲੇ ਨੂੰ ਜੰਗਲ ਵਿੱਚ ਰਹਿਣਾ ਬਹੁਤ ਮੁਸ਼ਕਲ ਹੈ। ਉਹ ਰਾਤ ਨੂੰ ਰਾਤ ਬਰਾਤੇ ਬਾਹਰ ਇੱਧਰ ਜ- ਨਿਕਲਣਾ ਬਹੁਤ ਮੁਸ਼ਕਲ ਹੈ।
ਅੱਛਾ ਜੀ। ਅੱਛਾ ਜੀ।
ਹਾਂ, ਤੇਂਦੂਆ, ਬਾਘ, ਹੋਰ ਕਈ ਜਾਨਵਰ ਹੈ ਇੱਦਾਂ ਦੇ।
ਅੱਛਾ ਜੀ।
ਜੇ ਰਾਤ ਬਰਾਤੇ ਜਾਏ ਤਾਂ ਵੱਡੇ ਵੱਡੇ ਸਾਂਭਰ ਹੈ, ਗੱਡੀ ਪਰ ਹੀ ਛਾਲ ਮਾਰ ਦਿੰਦੇ ਉਹ।
ਉਹ ਕਾਹਤੇ ਜੀ?
ਗੱਡੀ ਲਾਈਟ ਦੇਖ ਕੇ ਗੱਡੀ ਦੇ ਉੱਪਰ ਹੀ ਛਾਲ ਮਾਰ ਦਿੰਦੇ ਉਹ।
ਅੱਛਾ ਜੀ।
ਕਈ ਆਦਮੀਆਂ ਦੇ ਐਕਸੀਡੈਂਟ ਹੋਏ ਕਿ ਮੋਟਰਸਾਈਕਲ ਦੇ ਉੱਪਰ ਛਾਲ ਮਾਰਤੀ ਸਾਂਭਰ।
ਠੀਕ ਹੈ ਜੀ।
ਸਾਡੇ ਇੱਥੇ ਇੱਕ ਐਕਸੀਡੈਂਟ ਹੋਇਆ ਥਾ, ਸਾਂਭਰ ਨਿਕਲਿਆ, ਬੰਦੇ ਨੇ ਹੈਲਮਟ ਲਾਇਆ ਹਾ, ਉਹਨੇ ਸਾਂਭਰ ਨੇ ਛਾਲ ਮਾਰੀ ਉਹਦੇ ਉੱਪਰ, ਉਹ ਬੇਹੋਸ਼ ਹੋ ਕੇ ਡਿੱਗ ਗਿਆ।
ਅੱਛਾ ਜੀ। ਅੱਛਾ ਜੀ।
ਉਹ ਪੀਜੀਆਈ ਇਲਾਜ ਕਰਾ ਕੇ ਆਇਆ, ਗੌਰਮੈਂਟ ਨੇ ਉਹਨੂੰ ਕੋਈ ਪੈਸਾ ਕੋਈ ਕੁਛ ਨਹੀਂ ਪੁੱਛਿਆ ਨਹੀਂ। ਹੁਣ ਉਹਨਾਂ ਨੇ ਬਥੇਰਾ ਕੁਛ ਕਿਹਾ ਵੀ ਇੱਦਾਂ ਇੱਦਾਂ ਸਾਂਭਰ ਨਾਲ ਐਕਸੀਡੈਂਟ ਹੋਇਆ, ਪਰ ਕੋਈ ਗੌਰਮੈਂਟ ਵੱਲੋਂ ਉਹਨੂੰ ਕੋਈ ਕੁਛ ਨਹੀਂ ਮਿਲਿਆ।
ਅੱਛਾ ਜੀ। ਅੱਛਾ ਜੀ। ਠੀਕ ਹੈ ਜੀ। ਮਤਲਬ
ਇਸ ਇਲਾਕੇ 'ਚ ਰਾਤ ਨੂੰ ਚੱਲਣਾ ਬਹੁਤ ਮੁਸ਼ਕਲ ਹੈ, ਗੱਡੀ ਉਹਦੇ ਵਿੱਚ।
ਮਤਲਬ ਇਹ ਲੋਕਾਂ ਨੂੰ ਲੋਕਾਂ ਨੂੰ ਲੱਗਦਾ ਕਿ ਇਹ ਸਵਰਗ ਵਾ, ਪਰ ਜਿਹੜੇ ਇੱਥੇ ਲੋਕੀ ਰਹਿੰਦੇ ਆ ਨਾ ਦੋਸਤੋ, ਬਹੁਤ ਔਖੇ ਆ।
ਸਵਰਗ।
ਨੋ ਡਾਊਟ ਪਹਾੜੀ ਏਰੀਆ ਮੰਨਦੇ ਆ ਆਪਾਂ, ਜ਼ਮੀਨ ਸਸਤੀ ਆ, ਜ਼ਮੀਨ ਸਸਤੀ ਕੀ ਕਰਾਂਗੇ, ਲੱਖ ਰੁਪਏ ਕਿੱਲਾ ਲੈ ਲਓ ਤੁਸੀਂ, ਪਰ ਤੁਸੀਂ ਵੀ ਪਛਤਾਉਣਾ ਆ, ਹਨਾ ਜੀ?
ਹਾਂ ਹਾਂ। ਜ਼ਮੀਨ ਹਾਂ, ਪਛਤਾਣਾ ਹੀ ਹੈ, ਪਛਤਾਣਾ ਹੀ ਹੈ, ਕੁਛ ਨਹੀਂ ਹੋ ਗਿਆ।
ਅੰਕਲ ਜੀ, ਲੋਕ ਘਰ ਛੱਡ ਛੱਡ ਕਿਉਂ ਜਾਂਦੇ ਪਏ ਆ ਹੁਣ?
ਘਰ ਇਹ ਜੰਗ।
ਸੁਣ ਲਓ ਗੱਲ, ਇੱਕ ਗੱਲ ਹੋਰ, ਜ਼ਮੀਨਾਂ 'ਚ ਘਰ ਬਣੇ ਆ, ਜ਼ਮੀਨਾਂ ਪਈਆਂ ਆ, ਘਰ ਵੀ ਮਿਲਦੇ ਆ, ਖਾਲੀ ਬਣਿਓ ਬਣਾਏ ਘਰ ਮਿਲਦੇ ਆ ਤੱਖਣੀ ਦੇ ਵਿੱਚ ਹੀ। ਸਾਡੇ ਬਹੁਤ ਸਬਸਕ੍ਰਾਈਬਰ ਜਿਹੜੇ ਕਹਿੰਦੇ ਸੀਗੇ, ਅੰਕਲ ਗੱਲ ਸੱਚੀ ਹੈ ਨਾ ਇਹ?
ਹਾਂ, ਸੱਚੀ ਸੱਚੀ ਹੈ।
ਹਨਾ ਜੀ? ਇਹ ਲੋਕੀ ਕਿਉਂ ਛੱਡ ਕੇ ਜਾਂਦੇ ਪਏ ਸਾਰਾ ਕੁਝ?
ਇਹ ਜੰਗਲੀ ਜਾਨਵਰਾਂ ਦੀ ਵਜ੍ਹਾ ਨਾਲ, ਦੂਸਰਾ ਮੌਸਮ, ਸੈਂਚਰੀ ਦਾ ਬਹੁਤ ਜ਼ਿਆਦਾ ਹੈ ਵੀ ਦ- ਪਹਿਲੇ ਤਾਂ ਰਾਤ ਦੀ ਰਾਖੀ ਕਰਦੇ ਇਹ, ਹੁਣ ਬਾਂਦਰ ਇੰਨਾ ਜ਼ਿਆਦਾ ਆ ਗਿਆ, ਤੁਸੀਂ ਫਸਲ ਬੀਜ ਕੇ ਆਓ, ਤਾਂ ਸ਼ਾਮ ਤੱਕ ਉਹ ਐਨ ਦਾਣੇ ਚੁੱਕ ਲੈਂਦੇ ਆ।
ਇੱਕ ਸੈਂਚੁਰੀ ਇੱਥੇ ਆ ਗਈ। ਅੱਛਾ ਜੀ।
ਜੋ ਵੀ ਦਾਣਾ ਤੁਸੀਂ ਧਰਤੀ 'ਚ ਬੀਜੋਗੇ ਨਾ, ਉਹ ਚੁੱਕ ਲੈਂਦਾ।
ਹਾਂਜੀ।
ਫਿਰ ਜਿਹੜਾ ਬਚਦਾ, ਕੋਈ ਲੁੰਗ ਨਿਕਲਦੀ ਹੈ, ਉਹਨੂੰ ਖਿੱਚੀ ਖਿੱਚ ਲੈਂਦਾ।
ਉਹ ਖਾ ਲੈਂਦੇ ਆ।
ਉਹ ਖਾ ਲੈਂਦੇ ਆ, ਬਸ ਸਾਫ਼ ਕਰ ਦਿੰਦੇ ਖੇਤ। ਫਿਰ ਬੀਜੇ ਕੇ ਕੇ ਆ ਕੇ ਦਿਨ ਰਾਤ ਦੀ ਰਾਖੀ ਤਾਂ ਕੋਈ ਕਰ ਨਹੀਂ ਸਕਦਾ।
ਅੱਛਾ ਜੀ। ਅੱਛਾ ਜੀ।
ਰਾਤ ਦੀ ਵੀ ਰਾਖੀ, ਦਿਨ ਦੀ ਵੀ ਰਾਖੀ।
ਹੁੰਦਾ ਹੀ ਨਹੀਂ ਕੁਛ।
ਹੁੰਦਾ ਹੀ ਨਹੀਂ ਕੁਛ, ਹੋਣ ਹੀ ਨਹੀਂ ਦਿੰਦੇ। ਜੇ ਵਿੱਚ ਹੀ ਬੰਦਾ ਬੈਠਾ ਰਹੇਗਾ ਤਾਂ ਹੋਣ।
ਅੱਛਾ, ਕਈਆਂ ਦੀ ਸੋਚ ਇਹ ਆ ਕਿ ਚੱਲ ਯਾਰ ਅਸੀਂ ਵੀਹ ਕਿੱਲੇ ਜ਼ਮੀਨ ਲੈ ਲਈ, ਆਪਾਂ ਦਰਖਤ ਲਾ ਦਾਂਗੇ, ਸਫੈਦਾ ਲਾ ਦਾਂਗੇ, ਉਹ ਹੋ ਜੂ ਜੰਗਲ 'ਚ?
ਹਾਂ। ਹਾਂਜੀ। ਹਾਂਜੀ। ਜੰਗਲ 'ਚ ਨਹੀਂ ਹੋ ਸਕਦਾ ਜੀ।
ਅੱਛਾ ਜੀ।
ਜੰਗਲ 'ਚ ਮਿੱਟੀ ਇੰਨੀ ਭਾਰੀ ਹੈ, ਉਹ ਮਿੱਟੀ ਇੰਨੀ ਭਾਰੀ ਹੋਣ ਦੇ ਜੇ ਅ, ਗਰਮੀ ਇੰਨੀ ਪੈਣੀ ਹੈ, ਉਹ ਬਸ ਮਿੱਟੀ ਉਹਨੂੰ ਘੁੱਟ ਦਿੰਦੀ ਹੈ, ਗਾਂਹ ਜੜ੍ਹ ਹੀ ਨਹੀਂ ਜਾਂਦੀ, ਸੁੱਕ ਜਾਂਦਾ।
ਅੱਛਾ।
ਜੜ੍ਹ ਬਿਲਕੁਲ ਨਹੀਂ ਧਰਤੀ 'ਚ ਨਹੀਂ ਜਾਣ ਦਿੰਦਾ।
ਨਹੀਂ ਹੁੰਦਾ।
ਨਹੀਂ ਹੁੰਦਾ।
ਜੰਗਲੀ ਜਿਹੜਾ ਇਹ ਮਤਲਬ ਫਰੂਟ ਕੋਈ ਵੀ ਆ, ਜਿੱਦਾਂ ਲੋਕੀ ਜਿੱਦਾਂ ਅੰਬ ਹੋ ਜਾਂਦਾ ਆ, ਅੰਬ ਅਸੀਂ ਵੱਢ ਨਹੀਂ ਸਕਦੇ, ਜਾਮਣ ਅਸੀਂ ਵੱਢ ਨਹੀਂ ਸਕਦੇ, ਹਨਾ?
ਹਾਂਜੀ। ਵੱਢ ਨਹੀਂ ਸਕਦੇ, ਵੱਢ ਨਹੀਂ ਸਕਦੇ, ਹਾਂਜੀ।
ਖੈਰ ਵਾ, ਖੈਰ ਬਿਨਾਂ ਪਰਮਿਸ਼ਨ ਤੋਂ ਹੁੰਦੀ ਵੱਢ ਨਹੀਂ ਸਕਦੇ।
ਵੱਢ ਨਹੀਂ ਸਕਦੇ।
ਫਿਰ ਜ਼ਮੀਨ ਲੈਣ ਦਾ ਅੰਕਲ ਜੀ ਫਾਇਦਾ ਤਾਂ ਕੋਈ ਨਹੀਂ ਹੈਗਾ।
ਕੋਈ ਫਾਇਦਾ ਨਹੀਂ ਰਿਹਾ ਹੁਣ। ਪਹਿਲੇ ਥਾ, ਪਹਿਲੇ ਬਾਰਿਸ਼ਾਂ ਹੁੰਦੀਆਂ ਥੀਆਂ, ਠੀਕ ਬਾਰਿਸ਼ ਹੁੰਦੀ ਥੀ, ਉਹਦੇ ਵਿੱਚ ਦਰਖਤ ਲਾ ਦਿੰਦੇ ਸੀ, ਵੀਹ ਪੱਚੀ ਸਾਲ ਪਹਿਲੇ ਦਰਖਤ ਲਾ ਦਿੰਦੇ ਸੀ, ਉਹ ਵੀ ਜੰਗਲੀ ਦਰ ਦਰਖਤ ਹੋ ਜਾਂਦੇ ਸੀ।
ਅੱਛਾ ਜੀ। ਠੀਕ ਹੈ ਜੀ।
ਟਾਹਲੀ ਲਾਤੀ ਕਿਸੇ ਨੇ, ਕੋਈ ਨਿੰਮ ਲਾ ਦਿੰਦੇ ਥੇ, ਕੋਈ ਡੇਕਾਂ ਲਾ ਦਿੰਦੇ ਥੇ।
ਅੱਛਾ ਜੀ।
ਪਰ ਹੁਣ ਮੌਸਮ ਦਾ ਮੌਸਮ ਦੀ ਵਜ੍ਹਾ ਨਾਲ ਕੁਛ ਵੀ ਨਹੀਂ ਹੋ ਰਿਹਾ।
ਕੁਛ ਨਹੀਂ ਹੋ ਰਿਹਾ।
ਕੁਛ ਨਹੀਂ ਹੋ ਰਿਹਾ। ਜਿਹੜੇ ਅਗਲੇ ਦਰਖਤ ਲੱਗੇ ਉਹ ਵੀ ਸੁੱਕ ਰਹੇ।
ਆ ਜੰਗਲ ਦਾ ਬੁਰਾ ਹਾਲ ਆ ਜੀ।
ਬੁਰਾ ਹਾਲ ਹੈ। ਇਹ ਬੂਟੀ ਹੋ ਰਹੀ ਬਸ।
ਇੱਕ ਜਿਹੜੀ ਚੜੇਲ ਬੂਟੀ ਖਰਾਬ ਕਰਦੇ, ਸਾਰਾ ਖਤਮ ਕਰਤਾ ਇਹਨਾਂ ਨਾ।
ਹਾਂ, ਖਤਮ ਕਰਤਾ। ਚੜੇਲ ਬੂਟੀ ਇੰਨੀ ਹੋ ਗਈ ਜੰਗਲ ਵਿੱਚ, ਬੰਦਾ ਲੰਘ- ਪਹਿਲਾਂ ਆਪਣਾ ਜੰਗਲ ਦੇਖਣ ਚੱਲ ਜਾਂਦੇ ਸੀ, ਫਿਰ ਘਾਹ ਵਗੈਰਾ ਹੋ ਜਾਂਦਾ ਥਾ।
ਅੱਛਾ ਜੀ। ਅੰਕਲ ਜੀ, ਜਿੰਨਾ ਇਹ ਜੰਗਲ ਵਾ, ਇਹ ਮਲਕੀਅਤ ਵਾਲਾ ਆ, ਮਾਲਕ ਆ ਲੋਕ ਇਹਦੇ?
ਹਾਂਜੀ। ਹਾਂ, ਮਾਲਕ ਵੀ ਹੈ। ਇਹ ਵਾਈਲਡ ਲਾਈਫ ਦਾ ਸਾਡੇ ਨਾਲ ਤੱਖਣੀ ਚ, ਤੇ ਅ, ਜਿਹੜਾ ਰਹਿਮਾ ਪਰਚਾ ਉਹ ਪੰਚਾਇਤ ਦਾ।
ਅੱਛਾ ਜੀ। ਅੱਛਾ ਜੀ।
ਹਾਂ, ਮੈਂਗਰੋਵਾਲ ਵੀ ਪੰਚਾਇਤ ਹੈ, ਕੁਛ ਮਾ- ਕੁਛ ਮਾਲਕ ਹੀ ਹੈ, ਕੁਛ ਮਾਲਕ ਵੀ ਹੈ ਵਿੱਚ।
ਜਿਹੜਾ ਮੈਂਗਰੋ ਵਾਲਾ? ਅੱਛਾ ਜੀ। ਮਾਲਕ ਵੀ ਹੈਗੇ ਆ। ਮਾਲਕ ਜਿੱਦਾਂ ਹੁਣ ਮੰਨ ਲਓ ਤੁਹਾਡੀ ਪੰਜਾਹ ਕਿੱਲੇ ਜ਼ਮੀਨ ਸੀਗੀ, ਤੁਸੀਂ ਵੀ ਆਪਣੀ ਜ਼ਮੀਨ ਕਦੀ ਵੇਚੀ ਆ ਲੱਖ ਨੂੰ ਕਿੱਲਾ ਜਾਂ ਪੰਜਾਹ ਹਜ਼ਾਰ ਨੂੰ ਕਿੱਲਾ?
ਹਾਂਜੀ। ਹਾਂ, ਵੇਚੀ ਹੈ, ਕਪਾਟ ਤੋਂ ਵੇਚੀ ਅਸੀਂ।
ਕਿੰਨੇ ਕਿੰਨੇ ਲੱਖ ਨੂੰ ਕਿੱਲਾ ਵੇਚੀ ਆ?
ਉਹ ਤਾਂ ਲੱਖ ਤੇ ਵੀ ਘੱਟ ਵਿਕੀ।
ਕਿੰਨੀ ਵਿਕੀ ਆ ਜੀ?
ਉਹ ਉਹ ਤਾਂ ਜਿਹੜੇ ਦੋ ਦੋ ਕਿੱਲੇ ਸਾਡੇ ਉਦੋਂ ਉਹਨਾਂ ਜ- ਦਿਨਾਂ ਵਿੱਚ, ਜਿਨ੍ਹਾਂ ਵੀ ਦਿਨਾਂ ਵਿੱਚ ਵੇਚੀ ਅਸੀਂ, ਉਹ ਤਾਂ ਵੀਹ ਵੀਹ ਕੁ ਹਜ਼ਾਰ ਨੂੰ ਕਿੱਲਾ ਵਿਕਿਆ।
ਆ ਦੇਖ ਲਓ ਦੋਸਤੋ, ਐਗਜ਼ਾਮਪਲ ਆ, ਵੀਹ ਹਜ਼ਾਰ ਨੂੰ ਕਿੱਲਾ ਵੇਚਣ ਵਾਲੇ।
ਹਾਂ। ਹਾਂ, ਹੋਰ ਦੁਖੀ ਹੋ ਕੇ ਵੇਚ ਗਏ।
ਅੰਕਲ ਦੁਖੀ ਹੋ ਕੇ ਵੇਚੀ ਹੋਣੀ ਆ।
ਉੱਥੇ ਜੰਗਲ ਵਿੱਚ ਜਾਣਾ ਆਉਣਾ ਬੜਾ ਮੁਸ਼ਕਲ ਥਾ।
ਇਹ ਪਿੰਡ ਕਪਾਟ ਚ ਵੇਚੀ ਹੈ ਨਾ?
ਪਿੰਡ ਕਪਾਟ 'ਚ ਵੇਚੀ ਹੈ।
ਵੀਹ ਹਜ਼ਾਰ ਨੂੰ ਕਿੱਲਾ।
ਵੀਹ ਹਜ਼ਾਰ ਨੂੰ ਕਿੱਲਾ।
ਉਹ ਕਿੰਨੇ ਕਿੱਲੇ ਸੀਗੇ ਉਦੋਂ?
ਉਦੋਂ ਸਾਡੇ ਸ- ਅਹ ਸਾਰੇ ਚਾਚੇ ਤਾਇਆਂ ਦੇ ਦਸ ਕਿੱਲੇ ਥੇ ਉੱਧਰ।
ਅੱਛਾ ਜੀ।
ਫਿਰ ਉਹ ਸਾਰੀ ਵੇਚ ਗਏ। ਜਿਹੜੇ ਉੱਥੇ ਥੋੜ੍ਹੀ ਚਿਰ ਉਹ ਵੀ ਰਹੇ, ਉਹ ਬੰਦੇ ਵੀ ਥੋੜ੍ਹੀ ਚਿਰ ਜਿਨ੍ਹਾਂ ਨੇ ਲਈ ਰਹੇ, ਉਹ ਵੀ ਛੱਡ ਕੇ ਹੁਣ ਥੱਲੇ ਆ ਗਏ ਆ।
ਅੱਛਾ ਜੀ।
ਉਹ ਇੱਦਾਂ ਹੀ ਪਿਆ ਜਾ।
ਇਹ ਦਸ ਸਾਲ ਪੁਰਾਣੀ ਪੁਰਾਣੀ ਗੱਲ ਹੋਊਗੀ,
ਜ਼ਿਆਦੇ ਤੇ ਵੀਹ ਪੱਚੀ ਸਾਲ ਹੋ ਗਏ ਪੁਰਾਣੇ।
ਵੀਹ ਕੁ ਸਾਲ ਆ ਗਏ ਉਹਨੇ, ਇੰਨੀ ਕੁ ਪੁਰਾਣੀ ਹੋ ਗਈ। ਪਰ ਅੰਕਲ ਜੀ ਜ਼ਮੀਨ ਦਾ ਰੇਟ ਤਾਂ ਮਤਲਬ ਕੌਡੀਆਂ ਭਾਰ ਹੋ ਗਿਆ ਫਿਰ, ਹਨਾ?
ਹੂੰ। ਪਹਿਲੇ ਕੌਡੀਆਂ ਦੇ ਭਾਅ ਥਾ, ਕੋਈ ਨਹੀਂ ਸੀ ਲੈਂਦਾ ਇੱਥੇ।
ਅੱਛਾ ਜੀ।
ਕੋਈ ਇਹ ਤਾਂ ਹੁਣ ਬਾਹਰਲੇ ਇਲਾਕੇ ਦੇ ਬੰਦੇ ਆ ਕੇ ਜਿਨ੍ਹਾਂ ਕੋਲ ਪੈਸਾ,
ਹੁਣ ਲੋਕਾਂ ਨੇ ਰੇਟ ਕਿਉਂ ਵਧਾਤਾ ਬਾਹਰਲੇ ਲੋਕਾਂ ਵਾਸਤੇ, ਇਹ ਵੀ ਦੱਸ ਦਿਓ ਅੱਜ ਦਰਸ਼ਕਾਂ ਨੂੰ।
ਬਾਹਰਲੇ ਲੋਕਾਂ ਕੋਲ ਜਿਨ੍ਹਾਂ ਕੋਲ ਪੈਸਾ ਹੈ, ਕੋਈ ਟਿਊਬਵੈੱਲ ਦੀ ਬੰਦੋਬਸਤ ਕਰ ਲੈਂਦਾ।
ਅੱਛਾ ਜੀ।
ਹਾਂ, ਇੱਥੇ ਦੇ ਗਰੀਬ ਬੰਦੇ ਕੋਈ ਟਿਊਬਵੈੱਲ ਨਹੀਂ ਲਾ ਸਕਦੇ, ਜਾਂ ਉਹ ਉੱਪਰ ਮਿਲ ਕੇ ਟਿਊਬਵੈੱਲ ਦਾ ਕਨੈਕਸ਼ਨ ਲੈ ਲੈਂਦੇ ਆ।
ਅੱਛਾ ਜੀ। ਅੱਛਾ ਜੀ।
ਇੱਥੇ ਤਾਂ ਸਾਡੇ ਪਿੰਡ ਵਿੱਚ ਦੋ ਸਰਕਾਰੀ ਟਿਊਬਵੈੱਲ ਲੱਗੇ ਥੇ, ਬਸ ਇੱਕ ਉਹ ਵੀ ਫੇਲ ਹੋ ਗਿਆ, ਉਹ ਲੋਕ ਬਿਲਕੁਲ ਬੇਕਾਰ ਬੈਠੇ ਆ।
ਅੱਛਾ ਜੀ। ਲੋਕੀ ਅਪਰੋਚਾਂ ਲਾ ਕੇ ਟਿਊਬਵੈੱਲ ਲਗਾ ਲੈਂਦੇ ਆ ਨਾ,
ਹਾਂ, ਟਿਊਬਵੈੱਲ ਲਗਾ ਲੈਂਦੇ ਆ, ਉਹਨਾਂ ਨੂੰ ਕਨੈਕਸ਼ਨ ਮਿਲ ਜਾਂਦੇ।
ਪਰ ਹੁਣ ਤਾਂ ਔਖਾ ਆ ਹਰੇਕ ਚੀਜ਼ ਦੇ।
ਹਰੇਕ ਚੀਜ਼ ਲਈ ਔਖਾ ਹੋ ਗਿਆ। ਸਾਡਾ ਪੂਰਾ ਤਖਣੀ ਪਿੰਡ ਇੱਕ ਟਿਊਬਵੈੱਲ, ਦੋ ਟਿਊਬਵੈੱਲ ਹੈ, ਇੱਕ ਖਰਾਬ ਹੋ ਗਿਆ, ਪੂਰਾ ਪਿੰਡ ਵਿਹਲਾ ਬੈਠਿਆ। ਨਹੀਂ ਤਾਂ ਸਾਰਾ ਦਿਨ ਲੱਗਿਆ ਰਹਿੰਦਾ ਥਾ, ਕੋਈ ਨਾ ਕੋਈ ਕੰਮ ਖੇਤਾਂ ਵਿੱਚ ਲ- ਦਿਨ ਰਾਤ ਦੀ ਵੀ ਰਾਖੀ ਕਰ ਲੈਂਦੇ, ਪਰ ਪਾਣੀ ਨਾ ਹੋਣ ਦੀ ਵਜ੍ਹਾ ਨਾਲ ਬਸ ਸਾਰਾ ਕੰਮ ਖਰਾਬ ਹੋ ਗਿਆ।
ਅੱਛਾ ਜੀ। ਅੱਛਾ ਜੀ। ਦੋਸਤੋ ਦੇਖੋ, ਗੱਲ ਸੱਚੀ ਆ ਕਿ ਵਾਕਈ ਲੱਖ ਰੁਪਏ ਨੂੰ ਕਿੱਲਾ ਮਿਲਦਾ ਆ, ਅੱਜ ਵੀ ਮਿਲਦਾ ਆ, ਸਵਾ ਲੱਖ ਨੂੰ ਵੀ ਮਿਲਦਾ ਆ। ਜਿਸ ਜ਼ਮੀਨ 'ਚ ਖੜੇ ਆ ਅੱਜ ਇਹਦਾ ਮੁੱਲ ਬਹੁਤ ਜ਼ਿਆਦਾ ਆ, ਤਕਰੀਬਨ ਪੰਦਰਾਂ ਤੋਂ ਵੀਹ ਲੱਖ ਹੋਊਗਾ। ਰੀਜ਼ਨ ਕਿਉਂਕਿ ਸਾਫ਼ ਆ, ਇੱਥੋਂ ਮੇਨ ਰੋਡ ਆ ਗਈ ਆ।
ਹੂੰ।
ਇਹ ਜ਼ਮੀਨ ਕਿਸੇ ਟਾਈਮ ਅੰਕਲ ਹੋਣੀ ਇਹ ਦੋ ਲੱਖ ਨੂੰ ਕਿੱਲਾ ਲਈ ਸੀਗੀ। ਇਹ ਗੱਲਾਂ ਸੱਚ ਆ, ਪਰ ਜੋ ਹਾਲਾਤ ਵਾ ਨਾ, ਹਾਲਾਤ ਮਾੜੇ ਆ। ਰੀਜ਼ਨ ਸੈਂਚੁਰੀ ਆ ਗਈ ਆ, ਉਹਦੇ ਕਰਕੇ ਲੋਕੀ ਜ਼ਮੀਨ ਛੱਡਦੇ ਪਏ ਆ। ਫਸਲਾਂ ਨਹੀਂ ਹੁੰਦੀਆਂ, ਲੋਕ ਤਾਂ ਦੁਖੀ ਆ। ਦੁਖੀ ਤਾਂ ਹੋਣਾ ਹੀ ਆ, ਜਿਹਦੀ ਫਸਲ ਹੋਣੀ ਨਹੀਂ ਉਹਨੂੰ ਕਰਨਾ ਵੀ ਕੀ ਆ। ਕੰਡਾ ਤਾਰ ਅਸੀਂ ਨਹੀਂ ਲਾ ਸਕਦੇ, ਦੂਜੀ ਤਾਰ ਅਸੀਂ ਕਰੰਟ ਅਸੀਂ ਨਹੀਂ ਲਾ ਸਕਦੇ, ਪਸ਼ੂ ਆ ਕੇ ਖਾ ਜਾਂਦਾ ਆ, ਤਾਂ ਕਰਕੇ ਲੋਕੀ ਦੁਖੀ ਆ।
ਇਹਦੇ ਆ ਵੀ ਇੱਥੇ ਸੈਂਚਰੀ ਮਹਿਕਮਾ ਬਣ ਗਿਆ।
ਇੱਧਰ ਆ ਜਾਓ ਜੀ। ਅੱਛਾ ਜੀ।
ਸੈਂਚਰੀ ਮਹਿਕਮੇ ਦੇ ਜਿੰਨੇ ਵੀ ਜਾਨਵਰ ਹੈ, ਉਹ ਸਾਰੇ ਸਾਡੇ ਅਹ, ਸਾਡੀਆਂ ਫਸਲਾਂ ਵਿੱਚ ਫਸਲਾਂ ਦਾ ਨੁਕਸਾਨ, ਕੋਈ ਫਸਲ ਹੋਣ ਹੀ ਨਹੀਂ ਦਿੰਦੇ।
ਹਾਂਜੀ। ਅੱਛਾ ਜੀ।
ਦਿਨ ਨੂੰ ਜਾਂ ਦਿਨ ਨੂੰ ਬਾਂਦਰ ਹੈ, ਰਾਤ ਨੂੰ ਜੰਗਲੀ ਸਾਂਭਰ ਹੈ, ਫਿਰ ਹੋਰ ਹਿਰਨ ਹੈ, ਕੋਈ ਜੰਗਲੀ ਜਾਨਵਰ ਸੂਰ ਬਹੁਤ ਹੈ।
ਅੱਛਾ ਜੀ। ਅੱਛਾ ਜੀ।
ਇਹੀ ਸਾਰੀਆਂ ਫਸਲਾਂ ਕਰ ਜਾਂਦੇ। ਇਹਦੇ ਦੁੱਖ ਦੇ ਮਾਰੇ ਲੋਕ ਇੱਥੋਂ ਘਰ ਛੱਡ ਕੇ ਵੀ ਜਾਈ ਜਾਂਦੇ ਆ ਤੇ ਆਪਣੀ ਜ਼ਮੀਨ ਵੀ ਵੇਚੀ ਜਾਂਦੇ ਆ।
ਹਾਂ।
ਫਾਇਦਾ ਕੋਈ ਇੱਥੇ ਰਹਿ ਕੇ ਨਹੀਂ, ਫਾਇਦਾ ਹੀ ਨਹੀਂ ਹੈ ਕੋਈ ਰਹਿਣ ਦਾ।
ਕਿੰਨੇ ਕੁ ਮਤਲਬ ਇਹ ਜਿਹੜੇ ਲੋਕੀ ਕੀ ਕਹਿੰਦੇ ਅੰਕਲ ਜੀ?
ਜੇ ਫ- ਫਸਲ ਹੁੰਦੀ ਹੋਵੇ, ਜਾਨਵਰ ਜਾਨਵਰ ਵਗੈਰਾ ਨਾ ਖਾਣ ਤੇ ਖੇਤ ਖਿੱਲੇ ਪਏ ਆ, ਬੀਜੀਏ ਨਾ।
ਹਾਂਜੀ। ਹਾਂਜੀ। ਅੱਛਾ, ਵੀ ਇਹ ਵੀ ਤੁਹਾਡਾ ਆ?
ਹਾਂਜੀ।
ਨਹੀਂ ਬੀਜਦੇ ਹਨਾ?
ਨਾ, ਕੁਛ ਨਹੀਂ ਬੀਜ ਸਕਦੇ।
ਬੀਜ ਨਹੀਂ ਸਕਦੇ।
ਤੇ ਫਸਲ ਜਿੰਨੇ ਉਨੇ ਦੀ ਫਸਲ ਨਹੀਂ ਜਿੰਨੇ ਦਾ ਖਰਚਾ ਆ ਜਾਂਦਾ।
ਅੱਛਾ ਜੀ।
ਪੰਦਰਾਂ ਸੌ ਰੁਪਏ ਦੀ ਢੇਰ ਦੀ ਬੋਰੀ ਤੇ ਤਿੰਨ ਹਜ਼ਾਰ ਦਾ ਬੀਜ, ਛੇ ਸੱਤ ਤਿੰਨ ਚਾਰ ਵਾਰੀ ਬਾਹਣਾ ਤਾਂ ਚਾਰ ਪੰਜ ਹਜ਼ਾਰ ਰੁਪਈਆ, ਦਸ ਹਜ਼ਾਰ ਪੰਦਰਾਂ ਹਜ਼ਾਰ ਰੁਪਈਆ ਇੱਕ ਕਿੱਲੇ ਤੇ ਬਾਣ ਬੀਜਣ ਤੇ ਖਰਚਾ ਹੈ।
ਹਾਂਜੀ। ਬਿਲਕੁਲ ਜੀ। ਅੱਛਾ ਜੀ।
ਬਾਅਦ ਚ ਰਾਖੀ ਕਰਨੀ ਉਹਦੀ, ਦਿਨ ਰਾਤ ਦੀ ਰਾਖੀ ਹੈ।
ਅੱਛਾ ਜੀ। ਅੰਕਲ ਜੀ, ਜਦੋਂ ਵੀਹ ਹਜ਼ਾਰ ਨੂੰ ਆਪਣੀ ਜ਼ਮੀਨ ਤਾਂ ਵੇਚਤੀ ਸੀਗੀ, ਫਿਰ ਮੁੜ ਕੇ ਕਦੀ ਵੀਹ ਹਜ਼ਾਰ ਨੂੰ ਕਿੱਲਾ ਜ਼ਮੀਨ ਲੱਭੀ ਹੁਣ ਕਦੀ?
ਹਾਂ, ਨਹੀਂ, ਹੁਣ ਨਹੀਂ ਲੱਭਦੀ।
ਮਤਲਬ ਉਹ ਜ਼ਮੀਨ ਕੌਡੀਆਂ ਭਾਰ ਜ਼ਰੂਰ ਚਲ ਗਈ ਹਨਾ, ਪਰ ਹੁਣ ਉਹ ਔਖਾ ਆ ਸਭ ਕੁਝ ਹਨਾ।
ਚੱਲ ਗਈ ਜੀ। ਸਭ ਕੁਝ ਔਖਾ ਹੋ ਗਿਆ ਜੀ।
ਹੁਣ ਤਾਂ ਮਤਲਬ ਜੇ ਤੁਹਾਨੂੰ ਇਸ ਕਿੱਲ ਇਸ ਏਰੀਏ ਦੇ ਵਿੱਚ ਜਿਹੜੇ ਲੋਕੀ ਜ਼ਮੀਨਾਂ ਵੇਚਦੇ ਆ, ਉਹ ਫਿਰ ਲੈਣਗੇ, ਫਿਰ ਗਾਂਹ ਪਛਤਾਉਣਗੇ ਹਨਾ ਜੀ।
ਹਾਂ ਹਾਂਜੀ, ਪਛਤਾਣਗੇ ਜੀ। ਜੰਗਲ ਲੈ ਕੇ ਜੰਗਲ ਵਿੱਚ ਜਾਨਵਰਾਂ ਨੇ ਨਹੀਂ ਜਾਣ ਦੇਣਾ ਉਹਨਾਂ ਨੂੰ।
ਅੱਛਾ ਜੀ।
ਜਾਨਵਰ ਇੰਨੇ ਹੋ ਗਏ ਆ।
ਤੇ ਇਲਾਕਾ ਸੋਹਣੇ ਨੂੰ ਆਪਾਂ ਕੀ ਕਰਾਂਗੇ ਜੇ ਉੱਥੇ ਮਤਲਬ ਤੁਸੀਂ ਆ ਕੇ ਸਿਰਫ ਚੱਲ ਜਾਓਗੇ ਬਸ?
ਹਾਂ। ਹਾਂ, ਕਿ ਜਿਹੜੀ ਮਰਜ਼ੀ ਫਸਲ ਬੀਜਦੇ ਹੋ, ਸੈਂਚਰੀ ਦੇ ਜਾਨਵਰ ਨੇ, ਜਿ- ਜਿੰਨੇ ਵੀ ਜਾਨਵਰ ਹੈ, ਰਾਤ ਨੂੰ ਸਾਰੇ ਖੇਤਾਂ ਵਿੱਚ ਆਉਂਦੇ ਆ।
ਹਾਂਜੀ। ਅੱਛਾ ਜੀ।
ਜਿਹੜੇ ਜਾਨਵਰ ਇਹ ਲਿਆ ਲਿਆ ਕੇ ਦੂਰੋਂ ਪਾਰੋਂ ਛੱਡੀ ਜਾਂਦੇ, ਇਹਨਾਂ ਵਾਸਤੇ ਕੋਈ ਵੀ ਚਾਰਾ ਨਹੀਂ ਹੈ ਸੈਂਚਰੀ ਵਾਲਿਆਂ ਵਾਸਤੇ ਪਾਸ।
ਅੱਛਾ ਜੀ।
ਇਹ ਸਭ ਸਾਡੀਆਂ ਫਸਲਾਂ ਦੇ ਅਹ, ਨਿਰਭਰ ਹੈ।
ਠੀਕ ਹੈ ਜੀ।
ਇਸ ਕਰਕੇ ਲੋਕਾਂ ਨੇ ਫਸਲਾਂ ਦੇਖੋ, ਖਾਲੀ ਖੇਤ ਪਏ ਪਏ ਹੈ, ਪਾਣੀ ਵੀ ਲੱਗਦਾ ਇਹਨੂੰ। ਹਾਂ।
ਹੋਰ ਕੁਝ ਨਹੀਂ ਕਰ ਸਕਦੇ?
ਹੋਰ ਨਹੀਂ ਕੁਝ ਵੀ ਕਰ ਸਕਦੇ।
ਬਿਲਡਿੰਗ ਅੰਕਲ ਜੀ, ਬਿਲਡਿੰਗ ਖੜੀ ਕਰਨ ਵਾਸਤੇ ਮਨਜ਼ੂਰੀ ਲੈਣੀ ਪੈਂਦੀ ਕਿ ਖੜੀ ਕਰ ਹੀ ਨਹੀਂ ਸਕਦੇ ਆਪਾਂ?
ਨਹੀਂ, ਉਹਦੀਆਂ ਵੀ ਫਰਦਾਂ ਦੇਣੀਆਂ ਪੈਂਦੀਆਂ, ਐਫੀਡੈਵਿਟ ਦੇਣਾ ਪੈਂਦਾ।
ਅੱਛਾ ਜੀ।
ਹਾਂ, ਆਪਣੀ ਜ਼ਮੀਨ ਵੀ ਹੈ, ਉਹ ਫਰਦ ਵੀ ਮੰਗਦੇ, ਐਫੀਡੈਵਿਟ ਵੀ ਮੰਗਦੇ।
ਮੰਗਦੇ ਆ।
ਹਾਂ, ਵੀ ਇਹ ਤੁਹਾਡੀ ਹੈ।
ਅੱਛਾ ਜੀ।
ਹਾਂ।
ਓਕੇ, ਫਿਰ ਜਦੋਂ ਐਫੀਡੇਵਿਟ ਬੰਦਾ ਦੇ ਦਿੰਦਾ ਆ, ਫਿਰ ਉਹ ਹੱਥੀਂ ਹੁੰਦਾ ਆ?
ਹਾਂ।
ਮੈਂ ਇੱਕ ਗੱਲ ਸੁਣੀ ਸੀ, ਕਹਿੰਦੇ ਮਸ਼ੀਨ ਨਹੀਂ ਲਾ ਸਕਦੇ ਉੱਤੇ।
ਨਹੀਂ ਜੀ, ਮਸ਼ੀਨ ਜੇਸੀਬੀ ਵਗੈਰਾ ਪਹਾੜੀ ਨੂੰ ਕਰ- ਰੋ- ਅਹ ਰੋਕਦੇ ਆ।
ਰੋਕਦੇ ਆ, ਨਹੀਂ ਸਾਫ਼ ਕਰ ਸਕਦੇ।
ਹਾਂ, ਸਾਫ਼ ਨਹੀਂ ਕਰ ਸਕਦੇ ਉਹਨੂੰ।
ਚਾਹੇ ਜਿੰਨੀ ਮਰਜ਼ੀ ਅਪਰੋਚ ਹੋਵੇ, ਹਨਾ?
ਹਾਂ, ਜਿੰਨੀ ਮਰਜ਼ੀ।
ਆਹੋ, ਲੋਕੀ ਸਿਰਫ ਤਾਈਓ ਘਰ ਜਿੱਥੇ ਬਣਿਆ ਹੋਵੇ ਘਰ ਲੈ ਲੈਂਦੇ ਆ।
ਹਾਂ।
ਪਰ ਲੋਕਾਂ ਲਈ ਫਿਰ ਔਖਾ ਹੋ ਜਾਂਦਾ ਕਿ ਲੋਕੀ ਲੈ ਕੇ ਜਾ ਨਹੀਂ ਸਕਦੇ।
ਜਾਂ ਸਾਫ਼ ਨਹੀਂ ਕਰ ਸਕਦੇ, ਜੰਗਲ ਨੂੰ ਸਾਫ਼ ਕਰਨਾ ਬੜਾ ਮੁਸ਼ਕਲ।
ਅੱਛਾ ਜੀ।
ਬਿਨਾਂ ਪਰਮਿਸ਼ਨ ਤੋਂ ਕੋਈ ਵੀ ਕਾਰਵਾਈ ਨਹੀਂ ਕਰ ਸਕਦੇ ਅਸੀਂ ਜੰਗਲ ਵਿੱਚ।
ਅੱਛਾ ਜੀ।
ਹਾਂ।
ਤੇ ਦੋਸਤੋ, ਇਹ ਫਿਰ ਇਸ ਜ਼ਮੀਨ ਲੈਣ ਦਾ ਕੀ ਫਾਇਦਾ? ਤੇ ਅਸੀਂ ਅੱਜ ਵੀ ਨਹੀਂ ਮੁੱਕਰਦੇ, ਨਾ ਅੰਕਲ ਮੁੱਕਰਦੇ। ਜ਼ਮੀਨਾਂ ਮਿਲਦੀਆਂ, ਸਸਤੀਆਂ ਮਿਲਦੀਆਂ, ਪਰ ਜੋ ਸੱਚਾਈ ਆ ਨਾ, ਅਸੀਂ ਤੁਹਾਨੂੰ ਤਾਂ ਦੱਸੀ ਆ। ਕੋਈ ਵੀ ਜ਼ਮੀਨ ਲੈਂਦਾ ਪਹਿਲਾਂ ਪੁੱਛ ਪੜਤਾਲ ਜ਼ਰੂਰ ਕਰਿਓ। ਕਿੱਦਾਂ ਕਿੱਲਾ ਕਿੱਲਾ ਮਿਲ ਜਾਂਦਾ ਲੱਖ ਰੁਪਏ ਨੂੰ, ਪਰ ਜਿਹੜਾ ਉਹਦਾ ਕਿੱਦਾਂ ਤੁਸੀਂ ਸਾਫ਼ ਕਰੋਗੇ? ਜਾਨਵਰ ਬਹੁਤ ਵਾ। ਆ ਦੇਖੋ, ਸਾਰਾ ਆ ਜਾਨਵਰ ਇਦਾਂ ਘੁੰਮਦੇ ਆ, ਪਸ਼ੂ ਲੋਕਾਂ ਨੇ ਛੱਡ ਤੇ ਉਹ ਆ। ਤੇ ਆ ਅੰਕਲ ਹੁਣੀ ਜ਼ਮੀਨ ਲਈ ਸੀਗੀ, ਇਹਨੂੰ ਜਾਲ ਲਾਇਆ ਆ, ਠੀਕ ਆ, ਆਹ ਜਾਲ ਲੱਗਾ ਆ। ਤੇ ਆ ਸਾਰੇ ਹੀ ਇੱਧਰ ਜੰਗਲੀ ਏਰੀਆ ਸਾਰਾ ਹੀ, ਇਹ ਸਾਰਾ ਹੀ ਜੰਗਲੀ ਏਰੀਆ ਆ।